ਇੰਨੀ ਵੱਡੀ ਅਫਵਾਹ ਕਿ ਭਰਤੀ ਚੱਲ ਰਹੀ ਆ ਆਰਮੀ ਦੀ ਫਿਰੋਜ਼ਪੁਰ ਦੇ ਵਿੱਚ। ਇਹ ਅਫਵਾਹ ਕਿਸੇ ਨੇ ਫੈਲਾਤੀ, ਇੱਕ ਮੈਸੇਜ ਪਾਤਾ ਔਰ ਕਈ ਮੁੰਡੇ ਕੁੜੀਆਂ ਸੈਂਕੜਿਆਂ ਦੇ ਹਿਸਾਬ ਨਾਲ ਫਿਰੋਜ਼ਪੁਰ ਪਹੁੰਚ ਗਏ ਭਰਤੀ ਵੇਖਣ ਦੇ ਲਈ, ਪਰ ਹੁਣ ਹੱਥਾਂ 'ਚ ਕਾਗਜ਼ ਫੜੇ ਹੋਏ ਆ, ਖਾਲੀ ਹੱਥ ਆਪਣੇ ਘਰ ਜਾਣ ਲਈ ਮਜਬੂਰ ਆ। ਪੂਰੀ ਗੱਲਬਾਤ ਪੁੱਛ ਲੈਂਦੇ ਆ, ਕੀ ਗੱਲ ਹੋਈ ਆ ਬਾਈ ਜੀ, ਇਹ ਜਿਹੜੀ ਭਰਤੀ ਨੂੰ ਕਹਿ ਕੇ ਬੁਲਾਇਆ ਗਿਆ?
ਵੀਰੇ, ਸਾਨੂੰ ਉੱਥੇ ਪਹਿਲਾਂ ਪੋਸਟ ਪਾਈ ਗਈ ਇਹਨਾਂ ਨੇ ਬਈ ਇੱਥੇ ਸਾਰਾਗੜ੍ਹੀ ਗੁਰਦੁਆਰੇ ਭਰਤੀ ਆ, ਤੇ ਕੀ ਉਹਨਾਂ ਨੇ ਮੁੰਡੇ 6 ਵਜੇ ਦੇ 7 ਵਜੇ ਦੇ ਆ ਕੇ ਸਵੇਰ ਦੇ ਬੈਠੇ ਆ। ਕੱਲ ਦੇ ਵੀ ਆਏ ਆ ਕਈ ਬੰਦੇ, ਕਈ ਬੰਦੇ ਫਾਜ਼ਿਲਕਾ ਤੋਂ ਆਏ ਆ, ਕਈ ਜਲਾਲਾਬਾਦ ਤੋਂ, ਬਹੁਤ ਦੂਰੋਂ ਦੂਰੋਂ ਆਏ ਆ। ਇਹਨਾਂ ਨੇ ਗੁੰਮਰਾਹ ਕੀਤਾ ਸਾਰਿਆਂ ਨੂੰ ਤੇ ਬਈ ਹੁਣ ਤੁਸੀਂ ਆਪ ਹੀ ਵੇਖ ਲਓ ਕਿੰਨਾ ਉਹ ਇਕੱਠ ਆ।
ਨਹੀਂ, ਪੋਸਟ ਦੇ ਵਿੱਚ ਕੀ ਲਿਖਿਆ ਸੀਗਾ? ਵਿਖਾਇਓ ਮਾੜਾ ਜਿਹਾ, ਪੋਸਟ 'ਚ ਹੈਗਾ ਕੁਝ? ਕੀ ਲਿਖਿਆ ਸੀ?
ਪੋਸਟ ਕਿਹਦੇ ਕੋਲੇ ਆ? ਵਿਖਾਇਆ ਵੀਰੇ।
ਕੀ ਲਿਖਿਆ ਸੀ ਤੁਹਾਨੂੰ ਪਤਾ ਹੋਏਗਾ?
ਹਾਂ, ਪੋਸਟ 'ਚ ਇਹੀ ਲਿਖਿਆ ਸੀ ਭਰਤੀ ਆ ਬਈ ਸਾਰਾਗੜ੍ਹੀ ਗੁਰਦੁਆਰੇ ਭਰਤੀ ਆ, ਕੱਲੇ ਆਧਾਰ ਕਾਰਡ ਮੰਗੇ ਜਾਣਗੇ।
ਆਹ ਪੋਸਟ ਹੈਗੀ ਆ 10ਵੀਂ ਅਤੇ 12ਵੀਂ ਪਾਸ ਬੱਚਿਆਂ ਨੂੰ 12/5/2025 ਸੋਮਵਾਰ ਨੂੰ ਆਧਾਰ ਕਾਰਡ ਲੈ ਕੇ ਕੈਂਟ ਵਿੱਚ ਸਾਰਾਗੜ੍ਹੀ ਗੁਰਦੁਆਰੇ ਪਹੁੰਚਣ, ਜਿੱਥੇ ਫੌਜ ਦੀ ਖੁੱਲੀ ਭਰਤੀ ਹੋਣੀ ਆ। ਇਹ ਮੈਸੇਜ ਪਾ ਕੇ ਜਿਹੜਾ ਵਾਇਰਲ ਕਰ ਦਿੱਤਾ ਗਿਆ। ਇੱਥੇ ਕੁਝ ਵੀ ਨਹੀਂ ਹੈਗਾ ਹੁਣ,
ਕੁਛ ਵੀ ਨਹੀਂ ਹੈਗਾ ਵੀਰੇ, ਨਾ ਕੋਈ ਫੌਜ ਦਾ ਕੋਈ ਬੰਦਾ ਹੈਗਾ, ਨਾ ਕੁਛ ਵੀ ਹੈ ਨਹੀਂਗਾ। 6 ਵਜੇ ਦੇ ਆ ਕੇ ਬੈਠੇ ਆ, ਲੜਕੀਆਂ ਵੀ ਵਿਚਾਰੀਆਂ ਬੈਠੀਆਂ।
ਤੇ ਆਹ ਤਾਂ ਸੌਵਾਂ ਦੇ ਹਿਸਾਬ ਨਾਲ ਇੱਥੇ ਹੈਗੇ ਬੱਚੇ।
ਹਾਂਜੀ, ਇਹ ਫਿਰ ਤੁਹਾਨੂੰ ਪਤਾ ਹੀ ਹੈ ਵੀਰੇ, ਸੌ ਦੇ ਹਿਸਾਬ ਨਾਲ ਆਏ। ਹੁਣ ਬੰਦੇ ਬੇਰੋਜ਼ਗਾਰ ਕਿੰਨੇ ਆ, ਤੁਸੀਂ ਆਪ ਵੇਖ ਲਓ।
ਇਹ ਅਫਵਾਹ ਫੈਲਾਈ ਗਈ ਬਾਈ,
ਹਾਂਜੀ ਭਾਜੀ, ਪਤਾ ਕੀ ਆ ਜੀ, ਇਹ ਨਾ ਮਤਲਬ 2-4 ਦਿਨ ਅਸੀਂ ਪਹਿਲਾਂ ਵੀ ਪਤਾ ਕਰਕੇ ਗਏ ਆ, ਕਹਿੰਦੇ ਸੀ ਵੀ 12 ਤਰੀਕ ਨੂੰ ਪਤਾ ਲੱਗ ਜਾਏਗਾ, ਤੇ ਪਰ ਉਸ ਤੋਂ ਬਾਅਦ ਹੁਣ ਸਵੇਰ 6 ਵਜੇ ਦੇ ਅਸੀਂ ਬੈਠੇ ਆ, ਕਦੀ ਇੱਧਰ ਭੇਜ ਦਿੰਦੇ, ਕਹਿੰਦੇ ਵੀ ਇੱਥੇ ਕੈਂਸਲ ਆ।
ਅਫਵਾਹ ਹੈ, ਗੁੰਮਰਾਹ ਕੀਤਾ ਗਿਆ।
ਹੁਣ ਇੱਥੇ ਅੰਦਰ ਪੁੱਛਦੇ ਆ, ਇੱਥੇ ਵੀ ਕਹਿੰਦੇ ਵੀ ਅਸੀਂ ਪਹਿਲਾਂ ਦੱਸਿਆ ਸੀ, ਬਾਬਾ ਜੀ ਕਹਿੰਦੇ ਵੀ ਲਾਈਵ ਹੋਏ ਸੀ ਵੀ ਇੱਥੇ ਕੈਂਸਲ ਆ, ਵੀ ਇੱਥੇ ਕੁਝ ਨਹੀਂ ਹੈਗਾ, ਅਫਵਾਹ ਹੀ ਆ। ਪਰ ਅੰਦਰ ਜਾਂਦੇ ਆ ਅਸੀਂ, ਆਰਓ ਤੇ ਭੇਜ ਦਿੰਦੇ ਆ, ਉੱਥੇ ਟੀਏ ਦਾ ਲਾ ਕੇ ਉਹਨਾਂ ਨੇ ਬਾਹਰ ਲਿਖਤਾ ਵੀ ਕੋਈ ਭਰਤੀ ਹੈ ਨਹੀਂ ਜੀ।
ਉੱਥੇ ਲਿਖਤਾ।
ਹਾਂਜੀ।
ਜਾਣੀ ਕਿ ਪਹਿਲਾਂ ਕੋਈ ਗੱਲ ਹੋਈ ਸੀ ਆਰਮੀ ਦੀ ਵੀ ਭਰਤੀ ਰੱਖਣਗੇ 12 ਨੂੰ ਜਾਂ 11 ਨੂੰ ਜਾਂ 10 ਨੂੰ, ਕਿਸੇ ਤਰੀਕ ਨੂੰ ਪਹਿਲਾਂ?
ਭਾਜੀ, ਅਸੀਂ ਨਾ ਵੀ ਮਤਲਬ ਬਾਏ ਪੋਸਟ ਹੀ ਆਏ ਜੀ, ਮਤਲਬ ਜਿਵੇਂ ਪਤਾ ਲੱਗੀ ਜਾਂਦਾ ਜੀ, ਐ ਮੁੰਡਿਆਂ ਸਾਰਿਆਂ ਨੂੰ ਪਤਾ ਲੱਗਿਆ ਵੀ ਪੋਸਟ ਤੋਂ ਵੇਖ ਕੇ ਫਿਰ ਸਾਰੇ ਜਣੇ ਆਏ ਆ ਗਏ।
ਕੋਈ ਨੋਟੀਫਿਕੇਸ਼ਨ ਤਾਂ ਆਰਮੀ ਦੀ ਜਾਂ ਕਿਸੇ ਦੀ ਨਹੀਂ ਆਈ ਸੀ, ਡੀਸੀ ਦੀ ਜਾਂ ਕੋਈ?
ਨੋਟੀਫਿਕੇਸ਼ਨ ਕੋਈ ਨਹੀਂ ਕਿਸੇ ਨੂੰ ਮਿਲੀ।
ਕੱਲੀ ਪੋਸਟ ਸੀ ਇੱਕ ਛੋਟੀ ਜੀ।
ਹਾਂਜੀ।
ਹੋ ਸਕਦਾ ਕਿਸੇ ਨੇ ਮਜ਼ਾਕ ਕਰਤਾ ਹੋਵੇ।
ਸ਼ਾਇਦ ਜੀ ਹੋ ਵੀ ਸਕਦਾ ਜੀ।
ਤੇ ਉੱਤੋਂ ਜੰਗ ਦਾ ਮਾਹੌਲ ਸੀਗਾ ਯਾਰ। ਇਹ ਮਤਲਬ ਗੱਲ ਕੀਤੀ ਆਰਮੀ ਵਾਲਿਆਂ ਨਾਲ ਵੀ ਇਹ ਅਫਵਾਹ ਵਾਲੇ ਨੂੰ ਫੜੋ ਜਿਹਨੇ ਫੈਲਾਈ ਆ?
ਅਸੀਂ ਤਾਂ ਜੀ ਹੁਣ ਸਵੇਰ ਦੇ ਉਹਨਾਂ ਨਾਲ ਉਹੀ ਗੱਲਾਂ ਕਰਦੇ ਪਏ ਵੀ ਜਾਂ ਤਾਂ ਵੀ ਸਾਨੂੰ ਕਲੀਅਰ ਕਰੋ ਤੇ ਜਾਂ ਵੀ ਜਿੰਨੇ ਅਫਵਾਹ ਫੈਲਾਈ ਆ ਉਹਨਾਂ ਨੂੰ ਫੜੋ ਜੀ।
ਹੂੰ ਹੂੰ ਬਿਲਕੁਲ। ਕੀ ਕਹਿਣਾ ਚਾਹੁੰਦੇ ਜੀ, ਇੱਥੇ ਸੈਂਕੜੇ ਮੁੰਡੇ ਆ ਗਏ ਨੇ?
ਹਾਂਜੀ, ਇਹ ਸਾਰੇ ਮਿਹਨਤੀ ਬੰਦੇ ਨੇ, ਸਾਰੇ ਆਏ ਹੋਏ ਨੇ ਜੀ।
ਹਾਂ
ਮੁੰਡੇ ਮਿਹਨਤ ਕਰਦੇ ਨੇ, ਸਾਰੇ ਮਿਹਨਤੀ ਹੈ ਜੀ।
ਹਾਂ
ਹੁਣ ਦੇਖ ਸਕਦੇ ਹੋ ਕਿੰਨੇ ਮੁੰਡੇ ਆਏ ਹੋਏ ਨੇ।
ਹਾਂ
ਇਹ ਤਾਂ ਅਫਵਾਹ ਫੈਲਾਉਣ ਵਾਲਿਆਂ ਨੂੰ ਚਾਹੀਦਾ ਸੀਗਾ ਜੀ।
ਹਾਂ, ਗਲਤ ਅਫਵਾਹ ਫੈਲਾਤੀ ਆ।
ਹਾਂਜੀ, ਬਹੁਤ 100 ਤੋਂ ਹੀ ਵੱਧ ਮੁੰਡੇ ਆਏ ਸੀਗੇ ਜੀ, ਮੁੜ ਗਏ ਨੇ, ਬਹੁਤ ਮੁੰਡੇ ਮੁੜ ਗਏ ਨੇ ਜੀ। ਬਹੁਤ ਗਲਤ ਕੀਤਾ ਜੀ।
ਬਿਲਕੁਲ। ਇਹ ਕਿ 10ਵੀਂ ਪਲੱਸ 2 ਤੋਂ ਉੱਪਰ ਹੀ ਨੇ ਸਾਰੇ?
10ਵੀਂ ਪਲੱਸ 2 ਗ੍ਰੈਜੂਏਸ਼ਨ, ਤੁਹਾਡੀ ਗ੍ਰੈਜੂਏਸ਼ਨ ਤੇ ਤੁਸੀਂ ਬੇਰੁਜ਼ਗਾਰ ਸੀਗੇ?
ਹਾਂਜੀ, ਕੰਪਲੀਟ ਹੈ ਜੀ। ਹਾਂਜੀ, ਕੰਮ ਕਾਰ ਛੱਡ ਕੇ ਹੀ ਆਏ ਆ ਤਾਂ ਕਿ ਮਿਹਣਾ ਹੁੰਦਾ ਸਾਰਿਆਂ ਨੂੰ ਕਿ ਨੌਕਰੀ।
ਤੇ ਨਹੀਂ, ਇੱਕ ਪਾਸੇ ਜੰਗ ਦਾ ਮਾਹੌਲ ਆ, ਇੱਕ ਪਾਸੇ ਮੰਨ ਲਓ ਭਰਤੀ ਦਾ ਮੈਸੇਜ ਆ ਗਿਆ, ਹਾਲਾਂਕਿ ਫਿਰ ਵੀ ਚਾਅ ਚੜ ਗਿਆ ਵੀ ਚੱਲ ਭਰਤੀ ਵੇਖੀ।
ਹਾਂਜੀ, ਚਾਅ ਤਾਂ ਸਾਰਿਆਂ ਨੂੰ ਹੈਗਾ ਸਰ, ਬੇਰੁਜ਼ਗਾਰ ਆ, ਕੀ ਕਰਾਂਗੇ ਘਰੇ ਬੈਠੇ।
ਬੇਰੁਜ਼ਗਾਰ ਕੀ ਚਾਅ ਨਹੀਂ, ਬੇਰੁਜ਼ਗਾਰੀ ਹੈਗੀ ਤਾਂ ਚਾਅ ਸੀਗਾ ਵੀ ਭਰਤੀ ਆਈ ਆ।
ਹਾਂਜੀ।
ਹਾਂਜੀ, ਇਹ ਭਰਤੀ ਆਈ ਸੀ।
ਤੁਸੀਂ ਕਿੱਥੋਂ ਆਏ ਜੇ?
ਅਸੀਂ ਮੱਬੋਕ ਚੌਂਕੀ ਚੋਂ, ਮਲੋਟ ਸਾਈਡ।
ਅੱਛਾ, ਤੁਸੀਂ ਕਿੱਥੋਂ ਆਏ ਜੇ?
ਫਿਰੋਜ਼ਪੁਰ ਲੋਕ।
ਫਿਰੋਜ਼ਪੁਰ। ਹੋਰ ਤੁਸੀਂ?
ਗੁਰੂ ਸਾਹਿਬ ਤੋਂ।
ਤੇ ਫਾਜ਼ਿਲਕਾ ਤੋਂ ਕੌਣ ਆਏ ਨੇ?
ਵੀਰੇ, ਗੁਰੂ ਸਾਹਿਬ ਤੋਂ ਸੀ।
ਫਾਜ਼ਿਲਕਾ ਤੋਂ ਵੀ ਆਏ ਨੇ ਲੋਕ?
ਲੋਕਲ ਹੀ ਆ ਭਾਈ, ਲੋਕਲ ਹੀ ਆ, ਗੁਰੂ ਸਾਹਿਬ ਤੋਂ।
ਹੈ ਲੋਕਲ ਗੁਰੂ ਸਾਹਿਬ, ਯਾਨੀ ਕਿ ਦੂਰੋਂ ਦੂਰੋਂ ਜਿਹੜੇ ਇੱਥੇ ਬੱਚੇ ਆਏ ਨੇ, ਲੜਕੀਆਂ ਵੀ ਆਈਆਂ ਨੇ, ਲੜਕੇ ਵੀ ਨੇ, ਸੈਂਕੜੇ ਵਿਦਿਆਰਥੀ 10ਵੀਂ ਪਲੱਸ 2 ਵਾਲੇ ਪਹੁੰਚੇ ਔਰ ਇਹਨਾਂ ਦੀ ਇੱਕ ਪੋਸਟ ਇੱਕ ਜਿਹੜੀ ਆ ਉਹ ਵਾਇਰਲ ਹੋਈ ਆ ਔਰ ਉਹ ਪੋਸਟ ਦੇ ਉੱਪਰ 10ਵੀਂ ਪਲੱਸ 2 ਨੂੰ 12 ਤਰੀਕ ਨੂੰ ਇੱਥੇ ਬੁਲਾਉਣ ਦੀ ਗੱਲ ਕੀਤੀ ਗਈ ਕਿ ਇੱਥੇ ਸਾਰਾਗੜ੍ਹੀ ਗੁਰਦੁਆਰਾ ਸਾਹਿਬ ਦੇ ਵਿੱਚ ਆਓ, ਉੱਥੇ ਭਰਤੀ ਚੱਲ ਰਹੀ ਆ। ਔਰ ਇਹ ਪੋਸਟ ਦੇ ਵਿੱਚ 10ਵੀਂ ਅਤੇ 12ਵੀਂ ਪਾਸ ਬੱਚੇ 12/5/2025 ਨੂੰ ਸੋਮਵਾਰ ਨੂੰ ਆਧਾਰ ਕਾਰਡ ਲੈ ਕੇ ਕੈਂਟ ਸਾਰਾਗੜ੍ਹੀ ਗੁਰਦੁਆਰੇ ਪਹੁੰਚਣ, ਜਿੱਥੇ ਫੌਜ ਦੀ ਖੁੱਲੀ ਭਰਤੀ ਹੋਣੀ ਆ। ਤੁਹਾਨੂੰ ਦੱਸ ਦਈਏ, ਇੱਕ ਪਾਸੇ ਮਾਹੌਲ ਜਿਹੜਾ ਉਹ ਤਣਾਅਪੂਰਵਕ ਸਥਿਤੀ, ਜੰਗ ਦਾ ਮਾਹੌਲ ਸੀਗਾ, ਦੂਜੇ ਪਾਸੇ ਇਹੋ ਜਿਹੀਆਂ ਅਫਵਾਹਾਂ ਲੋਕ ਫੈਲਾਉਣੋਂ ਨਹੀਂ ਟਲਦੇ ਔਰ ਇਹ ਅਫਵਾਹ ਫੈਲਾਈ ਗਈ ਔਰ ਦੂਜੇ ਪਾਸੇ ਸਾਰੇ ਬੇਰੁਜ਼ਗਾਰ ਨੌਜਵਾਨ ਨੇ। ਹਾਲਾਂਕਿ ਇਹ ਕਹਿੰਦੇ ਵੀ ਅਫਵਾਹ ਸੀਗੀ, ਲੇਕਿਨ ਜੇ ਭਰਤੀ ਹੁੰਦੀ ਵੀ ਤਾਂ ਇਹਨਾਂ ਨੇ ਭਰਤੀ ਵੇਖ ਕੇ ਭਰਤੀ ਹੋ ਕੇ ਜਾਣਾ ਸੀ। ਜੇ ਮੰਨ ਲਓ ਭਰਤੀ ਹੁੰਦੀ ਫੇਰ,
ਭਰਤੀ ਹੁੰਦੀ ਫਿਰ ਵੇਖ ਕੇ ਜਾਣਾ ਸੀ ਵੀਰੇ, ਟ੍ਰਾਇਲ ਟਰੂ ਕੱਢ ਕੇ ਜਾਣਾ ਸੀ ਘਰ।
ਤੇ ਜੇ ਮੰਨ ਲਓ ਜਾਂਦੀ ਜੰਗ ਤੇ ਚਾੜ ਦਿੰਦੇ ਫੇਰ?
ਚਾੜ ਦਿੰਦੇ, ਚਾੜ ਦਿੰਦੇ। ਤਿਆਰ ਸੀਗੇ, ਤਿਆਰ ਸੀਗੇ ਜੀ।
ਰੈਡੀ ਸੀ?
ਰੈਡੀ ਸੀ।
ਤਿਆਰ ਹੀ।
ਫਿਰ ਚੰਡੀਗੜ੍ਹ ਅੰਬਾਲੇ ਭਰਤੀ ਹੋਈ ਆ ਖੁੱਲੀ, ਤਾਂ ਆਏ ਆ ਅਸੀਂ, ਅਫਵਾਹ ਨਹੀਂ ਗੀ, ਤਾਂ ਕਰਕੇ ਆਏ ਆ ਵੀਰੇ।
ਚੰਡੀਗੜ੍ਹ ਹੋਈ ਆ।
ਹੁਣ ਇਹ ਮੁੱਕਰਦੇ ਪਏ ਆ। ਚੰਡੀਗੜ੍ਹ ਵੀ ਭਰਤੀ ਹੋਈ ਆ ਖੁੱਲੀ, ਅੰਬਾਲੇ ਵੀ ਹੋਈ ਆ, ਭਰਤੀ ਵੀ ਹੋਏ ਨੇ, ਲੁਧਿਆਣੇ ਵੀ ਹੋਈ ਆ, ਉੱਥੇ ਵੀ ਹੋਈ ਆ, ਇੱਥੇ ਵੀ ਫਿਰ ਹੋਣੀ ਚਾਹੀਦੀ ਸੀ ਵੀਰੇ।
ਆ ਭਾਜੀ, ਹਰਿਆਣੇ ਤੋਂ ਜੀਂਦ ਤੋਂ ਆਏ ਮੁੰਡੇ, ਹਿਸਾਰ ਤੋਂ ਮੁੰਡੇ ਆਏ ਨੇ।
ਕਿਹੜਾ ਹਰਿਆਣੇ ਤੋਂ ਕਿਹੜਾ ਆਇਆ ਬਾਈ? ਆਇਓ ਮਾੜਾ ਜਿਹਾ ਅੱਗੇ, ਕਿਹੜੇ ਨੇ ਹਰਿਆਣੇ ਤੋਂ ਆਏ ਆ? ਹਰਿਆਣੇ ਤੋਂ ਮੁੰਡੇ ਇੱਥੇ ਦੱਸ ਰਹੇ ਕਿ ਹਰਿਆਣੇ ਤੋਂ ਵੀ ਆਏ ਨੇ, ਜੀਂਦ ਤੋਂ ਆਏ ਨੇ, ਆਸਿਓ ਪਾਸਿਓ ਬਹੁਤ ਜਿਹੜੇ ਮੁੰਡੇ ਆਏ ਨੇ। ਪਰ ਫਿਲਹਾਲ ਦੀ ਘੜੀ ਇਸ ਨੂੰ ਅਫਵਾਹ ਕਹਿ ਸਕਦੇ ਹਾਂ ਕਿ ਇੱਕ ਅਫਵਾਹ ਫੈਲੀ ਸੀਗੀ। ਕਿੱਥੋਂ ਆਏ ਹੋ ਤੁਸੀਂ? ਹੈ ਹਰਿਆਣੇ ਕਿਹੜੀ ਜਗ੍ਹਾ?
ਹਰਿਆਣੇ ਤੋਂ, ਸਿਰਸਾ ਤੋਂ। ਸਿਰਸਾ ਤੋਂ ਜੀ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਗਰੁੱਪਾਂ ਰਾਹੀਂ ਪਤਾ ਲੱਗਿਆ ਸੀ।
ਗਰੁੱਪਾਂ 'ਚ ਉਹੀ ਜਿਹੜਾ ਰੈੱਡ ਜਿਹੇ ਕਲਰ ਦਾ ਮੈਸੇਜ ਆ, ਤੇ ਉਹਦਾ ਫੇਕ ਵੀ ਹੋ ਸਕਦਾ,
ਹਾਂਜੀ। ਹਾਂਜੀ, ਉਹੀ ਆਇਆ ਸੀ ਮੈਂ। ਹੁਣ ਸਾਰਿਆਂ ਨੂੰ ਦੱਸ ਰੱਖਿਆ ਸੀਗਾ ਜੀ।
ਪਰ ਇਹ ਮੈਸੇਜ ਦਾ ਫੇਕ ਸੀ
ਹਾਂਜੀ, ਇਹ ਤਾਂ ਫੇਕ ਸੀ, ਹੁਣ ਪਤਾ ਲੱਗਿਆ ਇੱਥੇ ਆ ਕੇ ਜੀ।
ਵੀ ਹੈ ਨਹੀਂ।
ਹੈ ਨਹੀਂ ਜੀ।
ਬਿਲਕੁਲ, ਬੜੀ ਧਿਆਨ ਦੇਣ ਵਾਲੀ ਗੱਲ ਆ। ਆ ਨਜ਼ਰ ਮਾਰ ਲਓ, ਮੁੰਡੇ ਮੋਟਰਸਾਈਕਲਾਂ ਤੇ ਖੜੇ ਆ, ਸੈਂਕੜੇ ਮੁੰਡੇ ਇੱਥੇ ਸੀਗੇ। ਹਜੇ ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਅੰਦਰ ਨੇ, ਕੁਝ ਕੁ ਇੱਧਰ ਪੈਦਲ ਆਪਣੇ ਘਰਾਂ ਨੂੰ ਜਾ ਰਹੇ ਨੇ ਔਰ ਕੁੜੀਆਂ ਵੀ ਨੇ। ਔਰ ਇਹ ਅਫਵਾਹ ਫੈਲਾਈ ਗਈ ਆ, ਦੱਸ ਰਹੇ ਨੇ ਕਿ ਇਹ ਅਫਵਾਹ ਫੈਲਾਈ ਗਈ ਆ ਕਿ ਮੁੰਡੇ ਭਰਤੀ ਵੇਖਣ ਆਉਣ ਔਰ ਇਹ ਭਰਤੀ ਇੱਥੇ ਹੈ ਨਹੀਂ ਸੀ। ਅੱਛਾ, ਇੱਕ ਚੀਜ਼ ਹੋਰ ਪੁੱਛਣੀ ਹੈ, ਇੱਥੇ ਕੋਈ ਜਦੋਂ ਤੁਸੀਂ ਆਏ ਜੇ ਇੱਥੇ ਕੋਈ ਹੋਰ ਬੰਦੇ ਬੁੰਦੇ ਤੁਹਾਨੂੰ ਮਿਲੇ ਤਾਂ ਨਹੀਂ ਜਿਨ੍ਹਾਂ ਨੇ ਤੁਹਾਡੇ ਤੋਂ ਨੰਬਰ ਲਏ ਹੋਣ, ਤੁਹਾਡੀ ਡਿਟੇਲ ਲਈ ਹੋਵੇ, ਫੋਨ ਨੰਬਰ ਨੋਟ ਕੀਤੇ ਹੋਣ, ਕੋਈ ਪ੍ਰਾਈਵੇਟ ਬੰਦੇ?
ਨਹੀਂ ਹੈਗੇ, ਨਹੀਂ
ਕੋਈ ਨਹੀਂ ਇਹੋ ਜਿਹਾ?
ਨਹੀਂ ਜੀ, ਨਹੀਂ ਨਹੀਂ
ਮਤਲਬ ਸਾਜ਼ਿਸ਼ ਨਾ ਕਿਸੇ ਦੀ ਹੋਵੇ ਵੀ ਬੰਦੇ ਬੁਲਾ ਕੇ ਤੁਹਾਡੇ ਨੰਬਰ ਵਗੈਰਾ ਇਕੱਠੇ ਕਰ ਲਏ ਹੋਣ, ਇਸ ਤਰ੍ਹਾਂ ਨਹੀਂ ਹੋਇਆ।
ਨਹੀਂ, ਇਦਾਂ ਦਾ ਕੋਈ ਗੱਲ ਨਹੀਂ। ਨਹੀਂ ਜੀ।
ਤੇ ਗੁਰਦੁਆਰੇ ਤੁਸੀਂ ਕਹਿੰਦੇ ਹੋ ਬਾਬਾ ਜੀ ਨਾਲ ਗੱਲ ਹੋਈ, ਉਹ ਕੀ ਕਹਿ ਰਹੇ ਸੀ?
ਉਹਨਾਂ ਨੇ ਉਹੀ ਮਨਾ ਕੀਤਾ, ਹਾਂ, ਉਹਨਾਂ ਨੇ ਇਹੀ ਕੀਤਾ ਜੀ।
ਮਨਾ ਕੀਤਾ ਉਹਨਾਂ ਨੇ ਵੀ ਹੈ ਨਹੀਂ।
ਅਸੀਂ ਤਾਂ ਕਰਕੇ ਆਏ, ਪਹਿਲਾਂ ਚੰਡੀਗੜ੍ਹ ਇੱਥੇ ਭਰਤੀ ਹੋਈ ਆ, ਉੱਥੇ ਮੁੰਡੇ ਰੱਖੇ ਵੀ ਆ, ਤਾਂ ਕਰਕੇ ਵੀ ਮਤਲਬ ਸਾਨੂੰ ਵੀ ਹੋਇਆ ਵੀ ਸ਼ਾਇਦ ਆਪਣੇ ਜ਼ਿਲ੍ਹੇ 'ਚ ਵੀ ਹੋਈ ਆ, ਇਸੇ ਕਰਕੇ ਅਸੀਂ ਸਾਰੇ ਆਏ ਜੀ। ਉਹੀ ਚੀਜ਼ ਵੇਖ ਕੇ ਪੋਸਟ ਉਹੀ ਹੋਈ ਆ ਉੱਥੇ ਤੇ ਇਹੀ ਪੋਸਟ ਦੀ ਇੱਥੇ ਸੀਗੀ, ਤਾਂ ਕਰਕੇ ਹੀ ਅਸੀਂ ਆਏ ਸੀ ਜੀ।
ਪੋਸਟ ਤਾਂ ਫੇਕ ਆ ਫਿਰ ਪੋਸਟ।
ਵੀ ਹੁਣ ਸਾਨੂੰ ਕਹਿੰਦੇ ਵੀ ਫੇਕ ਆਏ।
ਬਿਲਕੁਲ ਫੇਕ ਪੋਸਟ ਦੀ ਗੱਲ ਉੱਡ ਰਹੀ ਕਿ ਪੋਸਟ ਫੇਕ ਪਾ ਦਿੱਤੀ ਗਈ ਔਰ ਫੇਕ ਪੋਸਟ ਦੇ ਕਾਰਨ ਇਹ ਨੌਜਵਾਨ ਇੱਥੇ ਪਹੁੰਚੇ। ਫਿਲਹਾਲ ਦੀ ਘੜੀ ਅਸੀਂ ਆਪਣੇ ਸੂਤਰਾਂ ਦੁਆਰਾ ਆਰਮੀ ਨਾਲ, BSF ਨਾਲ, ਸਿਵਲ ਪ੍ਰਸ਼ਾਸਨ ਨਾਲ ਜਿਹੜੀ ਗੱਲਬਾਤ ਕੀਤੀ ਆ, ਉਹਨਾਂ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਆ ਕਿ ਇਹੋ ਜਿਹੀ ਭਰਤੀ ਹੈਗੀ ਸੀ ਜਾਂ ਨਹੀਂ, ਤਾਂ ਉਹਨਾਂ ਦਾ ਸਾਫ਼ ਕਹਿਣਾ ਕਿ ਇਹੋ ਜਿਹਾ ਕੁਝ ਵੀ ਨਹੀਂ ਸੀਗਾ, ਨਾ ਕੋਈ ਨੋਟੀਫਿਕੇਸ਼ਨ ਸੀ, ਨਾ ਕਿਸੇ ਨੂੰ ਕੁਝ ਕਿਹਾ ਗਿਆ ਸੀ। ਲੇਕਿਨ ਇੱਥੇ ਬੜੇ ਵੱਡੇ ਪੱਧਰ ਤੇ ਇਹ ਜਿਹੜੀ ਅਫਵਾਹ ਫੈਲ ਗਈ ਆ, ਸੈਂਕੜੇ ਮੁੰਡੇ ਇੱਥੇ ਮੋਟਰਸਾਈਕਲਾਂ ਤੇ, ਗੱਡੀਆਂ ਤੇ ਬੇਰੁਜ਼ਗਾਰ ਪੜ੍ਹੇ ਲਿਖੇ ਇੱਥੇ ਪਹੁੰਚ ਗਏ ਕਿ ਭਰਤੀ ਹੋਏਗੀ। ਨੌਜਵਾਨ ਕਹਿੰਦੇ ਕਿ ਜੇ ਭਰਤੀ ਹੁੰਦੀ ਤਾਂ ਸਾਨੂੰ ਚਾਹੇ ਜੰਗ 'ਚ ਅੱਜ ਹੀ ਚਾੜ੍ਹ ਦਿੰਦੇ, ਅਸੀਂ ਜੰਗ 'ਚ ਹੱਸਦੇ ਹੱਸਦੇ ਚਲੇ ਜਾਣਾ ਸੀ। ਬਹੁਤ ਸਾਰੀਆਂ ਕੁੜੀਆਂ ਨੇ, ਬਹੁਤ ਸਾਰੇ ਮੁੰਡੇ ਨੇ, ਹਰਿਆਣੇ ਤੋਂ ਨੇ, ਪਾਸੇ ਤੋਂ ਨੇ। ਆਹ ਤੁਸੀਂ ਨਜ਼ਰ ਮਾਰ ਸਕਦੇ ਹੋ ਸਾਹਮਣੇ ਲੜਕੀਆਂ ਬੈਠੀਆਂ ਨੇ, ਕੁੜੀਆਂ ਬੈਠੀਆਂ ਨੇ ਸਾਹਮਣੇ, ਇਹ ਵੀ ਭਰਤੀ ਦੇਖਣ ਦੇ ਲਈ ਹੀ ਇੱਥੇ ਆਏ ਨੇ। ਉਹਨਾਂ ਦੇ ਨਾਲ ਵੀ ਗੱਲਬਾਤ ਜਿਹੜੀ ਆ ਉਹ ਕਰਨ ਦੀ ਕੋਸ਼ਿਸ਼ ਕਰ ਲਵਾਂਗੇ। ਪਰ ਇਹ ਬੜਾ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਇਸ ਤਰ੍ਹਾਂ ਦੀ ਅਫਵਾਹ ਦਾ ਫੈਲ ਜਾਣਾ, ਅਫਵਾਹ ਇਸ ਤਰ੍ਹਾਂ ਦੀ ਫੈਲ ਜੇ ਔਰ ਉਸ ਤੋਂ ਬਾਅਦ ਨੁਕਸਾਨ ਕਿੰਨਾ ਹੁੰਦਾ ਹੈ। ਆ ਸਾਹਮਣੇ ਨਜ਼ਰ ਮਾਰ ਲਓ, ਇੱਧਰ ਵੀ ਸਾਰੇ ਸਟੂਡੈਂਟ ਖੜੇ ਨੇ, ਇੱਧਰ ਸਾਰੇ ਸਟੂਡੈਂਟ ਖੜੇ ਨੇ, ਆ ਹੱਥਾਂ 'ਚ ਕਾਗਜ਼ ਲੈ ਕੇ ਇੱਥੇ ਪਹੁੰਚੇ ਨੇ। ਹੱਥਾਂ ਦੇ ਵਿੱਚ ਆਹ ਦੇਖ ਲਓ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਭਰਤੀ ਵੇਖਣ ਦੇ ਲਈ ਇੱਥੇ ਪਹੁੰਚੇ ਨੇ। ਇੱਧਰ ਲੜਕੀਆਂ ਵੀ ਪਹੁੰਚੀਆਂ ਨੇ, ਇੱਧਰ ਤੁਸੀਂ ਨਜ਼ਰ ਮਾਰ ਸਕਦੇ ਹੋ। ਤਾਂ ਬੜਾ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਇਹ ਇਸ ਤਰੀਕੇ ਨਾਲ ਇੱਥੇ ਭਰਤੀ ਵੇਖਣ ਆਏ ਸੀ ਜੀ?
ਜੀ, ਬੱਚੇ ਆਏ ਸੀ ਭਰਤੀ ਤੇ ਇੱਥੇ ਵੀ ਪਾਈਆਂ ਨੇ ਨਾ ਪੋਸਟਾਂ ਵੀ ਇਸ ਤਰ੍ਹਾਂ ਆਓ ਵੀ ਸਿੱਧੀਆਂ ਨੇ, ਤਾਂ ਕਰਕੇ।
ਹਾਂ ਹਾਂ, ਤੇ ਫੇਕ ਆ ਫਿਰ, ਉਹ ਹੈ ਨਹੀਂ ਇੱਥੇ ਕੁਛ ਅੱਜ
ਅੱਜ ਨਹੀਂ ਹੈਗਾ ਇੱਥੇ, ਕਹਿੰਦੇ ਫੈਕ ਨੇ ਆਈ ਹੈ ਉਹ ਹੈ, ਇਹ ਤੇ ਹੈ ਨਹੀਂ।
ਵੀ ਹੈ ਨਹੀਂ ਇੱਥੇ ਹੈ। ਤੁਸੀਂ ਕਿੱਥੋਂ ਆਏ ਹੋ ਜੀ?
ਲੱਖੋਕੇ ਤੋਂ।
ਹਾਂਜੀ।
ਕੀ ਕੀ ਕਰਨ ਆਏ ਹੋ ਇੱਥੇ ਜੀ?
ਅਸੀਂ ਕੁੜੀਆਂ ਨੂੰ ਭਰਤੀ ਕਰਾਉਣਾ ਹੈ ਬਸ, ਦੇਸ਼ ਦੀ ਆਜ਼ਾਦੀ ਲਈ।
ਅੱਛਾ, ਪਰ ਅੱਜ ਇੱਥੇ ਹੈਗੀ ਸੀ ਭਰਤੀ?
ਹਾਂਜੀ, ਨਾ, ਸਾਨੂੰ ਇੱਥੇ ਆਏ ਤੇ ਆਂਦੇ ਨਹੀਂ ਹੈਗੀ।
ਅੱਛਾ, ਨਹੀਂ ਫਿਰ ਉਹ ਕਿਸੇ ਨੇ ਐਵੇਂ ਫੈਲਾਤੀ, ਅਫਵਾਹ ਫੈਲਾਤੀ?
ਹੁਣ ਪਤਾ ਨਹੀਂ ਜੀ, ਸਾਨੂੰ ਤਾਂ ਇੰਨਾ ਪਤਾ ਨਹੀਂ ਵੀ ਕਿਸੇ ਨੇ ਫੈਲਾਈ ਆ ਕਿ ਨਹੀਂ। ਅਸੀਂ ਤਾਂ ਸੁਣ ਕੇ ਆਏ ਆ ਵੀ ਭਰਤੀ ਹੈਗੀ, ਆਧਾਰ ਕਾਰਡ ਤੇ ਚੱਕਣੇ ਆ।
ਨਹੀਂ ਤੇ ਤੁਸੀਂ ਗੁੜੀਆਂ ਨੂੰ ਭਰਤੀ ਕਰਾਉਣ ਆਏ ਦੇਸ਼ ਲਈ?
ਹਾਂਜੀ। ਹਾਂਜੀ।
ਤੇ ਉੱਤੋਂ ਜੰਗ ਦਾ ਮਾਹੌਲ ਆ।
ਤੇ ਕੋਈ ਗੱਲ ਨਹੀਂ, ਫਿਰ ਕੀ ਹੈ, ਗੁਰੂਆਂ ਨੇ ਕੁਛ ਕੀਤਾ ਨਹੀਂ? ਸਾਹਿਬਜ਼ਾਦੇ ਤਾਰੇ ਨਾ ਨਿੱਕੇ ਨਿੱਕੇ, ਜੇ ਆਪਣੇ ਜਵਾਕ ਹੋ ਜਾਣਗੇ ਤੇ ਫਿਰ ਕੋਈ ਡਰ ਨਹੀਂ। ਅਸੀਂ ਤਾਂ ਕਹਿੰਦੇ ਸਾਨੂੰ ਵੀ ਸੱਦਣ, ਅਸੀਂ ਵੀ ਚੁੱਕ ਚੁੱਕ ਅਸਲਾ ਫੜਾਵਾਂਗੇ ਤੇ ਆਪਦੀ ਆਜ਼ਾਦੀ ਜ਼ਰੂਰ ਕਾਮਯਾਬ ਕਰਾਂਗੇ।
ਬਿਲਕੁਲ, ਤਾਂ ਲੋਕਾਂ 'ਚ ਬੜਾ ਜਨੂਨ ਆ, ਮਾਪਿਆਂ 'ਚ, ਬੱਚਿਆਂ 'ਚ ਕਿ ਚਾਹੇ ਜੰਗ ਦਾ ਮਾਹੌਲ ਆ ਪਰ ਸਾਡੀ ਜਿਹੜੀ ਆ ਸਾਨੂੰ ਭਰਤੀ ਕਰੋ, ਅਸੀਂ ਆਰਮੀ ਦੇ ਨਾਲ ਅੱਗੇ ਲੱਗ ਕੇ ਜਿਹੜੀ ਆ ਮਦਦ ਕਰਾਂਗੇ। ਮਾਵਾਂ ਵੀ ਕਹਿੰਦੀਆਂ ਨਜ਼ਰ ਆ ਰਹੀਆਂ ਨੇ ਲੜਕੀਆਂ ਦੀਆਂ ਵੀ ਗੁਰੂਆਂ ਨੇ ਵੀ ਤਾਂ ਸ਼ਹੀਦੀਆਂ ਦਿੱਤੀਆਂ ਸੀ, ਕੋਈ ਚੱਕਰ ਨਹੀਂ, ਸਾਨੂੰ ਚਾਹੇ ਜੰਗ ਦੇ ਮੈਦਾਨ 'ਚ ਉਤਾਰ ਦਿਓ, ਅਸੀਂ ਲੜਨ ਦੇ ਲਈ ਤਿਆਰ ਹਾਂ। ਪਰ ਵੱਡਾ ਸਵਾਲ ਇਹ ਖੜਾ ਹੋ ਗਿਆ ਕਿ ਫੇਕ ਪੋਸਟ ਪਾ ਕੇ ਅਫਵਾਹ ਫੈਲਾ ਦਿੱਤੀ ਗਈ ਕਿ ਇੱਥੇ ਭਰਤੀ ਆ, ਔਰ ਵਿਦਿਆਰਥੀ ਕਿੱਥੋਂ ਕਿੱਥੋਂ ਆਏ ਨੇ, ਕਿੰਨੀ ਵੱਡੀ ਗਿਣਤੀ ਦੇ ਵਿੱਚ ਆਏ ਨੇ ਔਰ ਜਿਨ੍ਹਾਂ ਨੂੰ ਇੱਥੋਂ ਖਾਲੀ ਹੱਥ ਮੋੜਨ ਲਈ ਵਾਪਸ ਜਾਣਾ ਪੈ ਰਿਹਾ ਹੈ। ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖੀ।